ਦੋਸਤੋ, ਆਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਕਿਰਪਾ ਕਰਕੇ ਇਸ ਵੀਡੀਓ ਨੂੰ ਆ ਜਿਹੜਾ ਤੁਸੀਂ ਸ਼ੇਅਰ ਲਾਜ਼ਮੀ ਕਰਨਾ। ਆਹ ਬਜ਼ੁਰਗ ਲੰਬੇ ਸਮੇਂ ਤੋਂ ਸਾਡੇ ਪਿੰਡ ਆ ਰਿਹਾ ਹੈਗਾ। ਥੋੜ੍ਹਾ ਜਿਹਾ ਦਿਮਾਗੀ ਤੌਰ ਦੇ ਉੱਤੇ ਅਪਸੈਟ ਆ। ਉਂਝ ਵੈਸੇ ਲੋਕਾਂ ਨੂੰ ਬੁਲਾਉਂਦਾ ਚਲਾਉਂਦਾ ਠੀਕ ਹੈਗਾ, ਪਰ ਇਸ ਤਰੀਕੇ ਦੇ ਨਾਲ ਆ ਜਿਹੜਾ ਖੁੱਲ੍ਹੇ ਅਸਮਾਨ ਹੇਠਾਂ ਹੀ ਇਹ ਸੌਂਦਾ ਹੈਗਾ ਤੇ ਕੂੜਾ ਕਰਕਟ ਆ ਜਿਹੜਾ ਇਕੱਠਾ ਕਰਦਾ ਰਹਿੰਦਾ ਹੈਗਾ। ਇਸ ਵੀਡੀਓ ਨੂੰ ਸ਼ੇਅਰ ਕਰਕੇ ਉਹਨਾਂ ਸੰਸਥਾਵਾਂ ਤੀਕ ਪਹੁੰਚਾਉਣ ਦੇ ਵਿੱਚ ਹੈ ਜਿਹੜਾ ਉਹ ਮਦਦ ਲਾਜ਼ਮੀ ਕਰਿਓ, ਕਿਉਂਕਿ ਆਮ ਤੌਰ ਦੇ ਉੱਤੇ ਬਹੁਤ ਸਾਰੀਆਂ ਇਸ ਤਰ੍ਹਾਂ ਦੇ ਪੇਜ ਬਣੇ ਹੈਗੇ ਆ। ਜਿਸ ਤਰੀਕੇ ਨਾਲ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਹੈਗਾ, ਉਹ ਇਸ ਤਰ੍ਹਾਂ ਦੇ ਇਨਸਾਨਾਂ ਨੂੰ ਆ ਜਿਹੜਾ ਉਹ ਲੈ ਕੇ ਜਾਂਦੇ ਆ। ਇਸ ਤੋਂ ਬਾਅਦ ਆ ਜਿਹੜਾ ਉਹਨਾਂ ਦੀ ਦੇਖਭਾਲ ਵੀ ਕਰਦੇ ਹੈਗੇ ਆ। ਇਹ ਬਜ਼ੁਰਗ ਪਿੰਡ ਹਰੀਨੌ ਤੋਂ ਆ ਤੇ ਪਹਿਲਾਂ ਇਹਦੇ ਕੋਲੇ ਸੀਗੀਆਂ 60-70 ਭੇਡਾਂ ਵੀ ਸੀਗੀਆਂ ਤੇ ਆਪਦਾ ਕੰਮਕਾਰ ਇਹਦਾ ਚੰਗਾ ਚੱਲਦਾ ਸੀਗਾ। ਪਰ ਫਿਰ ਪਤਾ ਨਹੀਂ ਕਿਵੇਂ ਗੱਲਬਾਤ ਹੋਈ, ਇਹਨਾਂ ਦੇ ਘਰਦਿਆਂ ਨੇ ਵੀ ਆ ਜਿਹੜਾ ਸਾਥ ਨਹੀਂ ਦਿੱਤਾ ਗਾ ਤੇ ਹੁਣ ਇਹ ਵਿਚਾਰਾ ਇਸ ਤਰੀਕੇ ਦੇ ਨਾਲ ਆ ਜਿਹੜਾ ਗਲੀਆਂ ਦੇ ਵਿੱਚ, ਪਿੰਡ ਦੇ ਵਿੱਚ ਤੁਰਿਆ ਫਿਰਦਾ ਰਹਿੰਦਾ ਹੈਗਾ। ਜੇਕਰ ਇਸ ਬਜ਼ੁਰਗ ਦੀ ਮਦਦ ਹੋ ਜਾਂਦੀ, ਇਸ ਵੀਡੀਓ ਨੂੰ ਸ਼ੇਅਰ ਕਰਕੇ ਜਿਹੜਾ ਮਦਦ ਲਾਜ਼ਮੀ ਕਰਿਓ ਜੀ, ਕਿਉਂਕਿ ਸ਼ਾਇਦ ਤੁਹਾਡੇ ਇੱਕ ਸ਼ੇਅਰ ਦੇ ਨਾਲ ਆ ਜਿਹੜਾ ਇਸ ਬਜ਼ੁਰਗ ਨੂੰ ਆ ਜਿਹੜਾ ਕੋਈ ਨਾ ਕੋਈ ਇਹੋ ਜਿਹੀ ਸੰਸਥਾ ਮਿਲ ਜੇ ਜਿਸ ਦੇ ਨਾਲ ਆ ਜਿਹੜਾ ਇਹਦਾ ਭਲਾ ਹੋ ਸਕੇ, ਕਿਉਂਕਿ ਠੰਡ ਬਹੁਤ ਆ ਤੇ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਇਹੋ ਜਿਹੀ ਠੰਡ ਦੇ ਵਿੱਚ ਬਾਹਰ ਰਾਤ ਕੱਟਣੀ ਤੇ ਉਂਝ ਵੀ ਇਸ ਤਰੀਕੇ ਦੀ ਜਿਹੜੀ ਜ਼ਿੰਦਗੀ ਹੈਗੀ ਆ ਜਿਹੜੀ, ਉਹ ਕੋਈ ਨਹੀਂ ਚਾਹੁੰਦਾ ਹੋਵੇਗਾ ਹੈਗਾ ਕਿ ਉਸ ਦੀ ਹੋਵੇ। ਮਨੁੱਖਤਾ ਦੇ ਨਾਤੇ, ਸਰਬੱਤ ਦੇ ਭਲੇ ਦੇ ਨਾਤੇ ਆ ਜਿਹੜਾ ਇਸ ਵੀਡੀਓ ਨੂੰ ਜਿਹੜਾ ਸ਼ੇਅਰ ਲਾਜ਼ਮੀ ਕਰਨਾ। ਮੈਂ ਬਲਰਾਜ ਮਾਨ, ਤੁਹਾਡਾ ਬਹੁਤ ਬਹੁਤ ਧੰਨਵਾਦ।